ਮੇਰੇ ਸੱਪ ਵਾਲੀ ਮੂਵੀ ਵੀਡੀਓ ਤੋਂ ਮੈਨੂੰ ਬਹੁਤ ਲੋਕ ਪਿਆਰ ਕਰ ਰਹੇ ਨੇ। ਬਸ ਲੋਕਾਂ ਦਾ ਸਮਾਨ ਢੋਂਦੇ ਜੀ, ਕਿਸੇ ਫਰਿੱਜ, ਕਿਸੇ ਦਾ ਕੂਲਰ ਜੀ, ਕਿਸੇ ਦੇ ਟਾਇਰ ਢੋਂਦੇ ਢੋਂਦੇ। ਮੈਂ ਸੋਚਿਆ ਜੀ ਮੈਂ ਘਰੋਂ ਬਾਹਰੋਂ ਇਕੱਲਾ ਹੀ ਆ। ਖਾਸ ਨਾਮ ਨਾਲ ਵੀਰੇ ਇਹੀ ਨਾਲ ਜਾਣਿਆ ਜਾਂਦਾ, ਬਿੱਲੂ ਸਪੋਲੀਆ ਕਹਿੰਦੇ ਨੇ ਸਾਰੇ। ਜਦੋਂ ਮੈਂ ਫਰਿੱਜ ਜਾਂ ਕੂਲਰ ਜਾਂ ਟਾਇਰ ਚੱਕਣ ਆਉਣਾ, ਭਾਈ ਮੈਨੂੰ ਮਾੜੀ ਜਿਹੀ ਮਦਦ ਕਰੋ ਵੀਰ ਬਣ ਕੇ ਮੇਰੀ, ਤੇ ਜਿੰਨੇ ਕੁ ਜੋਗਾ ਮੈਂ ਹੈਗਾ, ਮੈਂ ਪਿਆਰ ਬਹੁਤ ਦੁਨੀਆ ਨੂੰ ਪਿਆਰ ਕਰੇ, ਕੈਨੇਡਾ ਅਮਰੀਕਾ ਤੱਕ ਮੈਨੂੰ ਪਿਆਰ ਕਰਦੇ ਨੇ। ਸਪੋਲੀਆ ਸੱਪ ਤੇ ਮੈਨੂੰ ਸਾਰੇ ਜਾਣਦੇ ਨੇ ਵੀਰੇ।
ਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਬਿੱਲੂ ਜੀ।
ਬਿੱਲੂ ਜੀ, ਅਸੀਂ ਦੇਖ ਰਹੇ ਹਾਂ ਤੁਸੀਂ ਸੱਪ ਦੀ ਐਕਟਿੰਗ ਕਰਦੇ ਹੋ, ਕਿਵੇਂ ਸ਼ੌਂਕ ਪਿਆ?
ਹਾਂਜੀ। ਬਸ ਲੋਕਾਂ ਦਾ ਸਮਾਨ ਢੋਂਦੇ ਜੀ, ਕਿਸੇ ਫਰਿੱਜ, ਕਿਸੇ ਦਾ ਕੂਲਰ ਜੀ, ਕਿਸੇ ਦੇ ਟਾਇਰ ਢੋਂਦੇ ਢੋਂਦੇ। ਮੈਂ ਸੋਚਿਆ ਜੀ ਮੈਂ ਘਰੋਂ ਬਾਹਰੋਂ ਇਕੱਲਾ ਹੀ ਆ ਵੀਰੇ, ਵੀ ਕੋਈ ਮਾੜਾ ਮੋਟਾ ਮੇਰੇ ਵੀਰ ਧੰਨਵਾਦ ਇਹਨਾਂ ਦਾ ਜਿਹੜੇ ਮੈਨੂੰ ਇੰਨਾ ਵਿਊ ਦੇ ਰਹੇ ਨੇ, ਉਹਨਾਂ ਦਾ ਮੈਂ ਸ਼ੁਕਰਗੁਜ਼ਾਰ ਹਾਂ। ਵੀ ਮੇਰੇ ਸੱਪ ਵਾਲੀ ਮੂਵੀ ਵੀਡੀਓ ਤੋਂ ਮੈਨੂੰ ਬਹੁਤ ਲੋਕ ਪਿਆਰ ਕਰ ਰਹੇ ਨੇ, ਤਿੰਨ ਲੱਖ ਵਾਂਗੂ ਮੈਨੂੰ ਪਿਆਰ ਮਿਲਿਆ ਇਹ ਵੀਡੀਓ ਤੋਂ। ਤੇ ਮੈਂ ਇਹੀ ਚਾਹੁੰਦਾ ਵੀ ਮੈਨੂੰ ਪਿਆਰ ਵੱਧ ਤੋਂ ਵੱਧ ਮਿਲੇ। ਛੋਟੀ ਜ਼ਿੰਦਗੀ ਆ ਲੋਕਾਂ ਦੀ, ਵੀ ਇਹਨੂੰ ਵਧੀਆ ਗੁ- ਤਰੀਕੇ ਨਾਲ ਨਿਭਾਓ।
ਉਹ ਵੀਡੀਓ ਤੋਂ ਬਾਅਦ ਤੁਹਾਨੂੰ ਕਿਸੇ ਖਾਸ ਨਾਮ ਨਾਲ ਵੀ ਜਾਣਿਆ ਜਾਂਦਾ ਹੈ?
ਖਾਸ ਨਾਮ ਨਾਲ ਵੀਰੇ ਇਹੀ ਨਾਲ ਜਾਣਿਆ ਜਾਂਦਾ, ਬਿੱਲੂ ਸਪੋਲੀਆ ਕਹਿੰਦੇ ਨੇ ਸਾਰੇ। ਜਦੋਂ ਮੈਂ ਫਰਿੱਜ ਜਾਂ ਕੂਲਰ ਜਾਂ ਟਾਇਰ ਚੱਕਣ ਆਉਣਾ, ਬਾਬੂ ਖੁਸ਼ ਹੋ ਜਾਂਦੇ ਨੇ ਵੀ ਆਹ ਆਹ ਬਿੱਲੂ ਸਾਡਾ ਗੇੜਾ ਲਾਉਣ ਆ ਰਿਹਾ, ਦੇਖਾਂਗੇ ਵੀ ਕਿਹੋ ਜਿਹਾ।
ਉਹਨਾਂ ਨੂੰ ਚਾਅ ਚੜ ਜਾਂਦਾ ਵੀ ਬਿੱਲੂ ਸਪੋਲੀ ਆ ਗਿਆ।
ਚੋ ਚੜ ਜਾਂਦਾ ਜੀ, ਮੈਂ ਤਾਂ ਖੋਦਾ ਮਾਰਨ ਲੱਗ ਜਾਂਦਾ, ਬੱਖੀ ਚ ਉਂਗਲਾਂ ਮਾਰਨ ਲੱਗ ਜਾਂਦੇ ਵੀ ਆਹ ਆਹ ਬਿੱਲੂ ਤੂੰ Instagram ਵਾਲਾ ਪੂਰਾ ਵਾਇਰਲ ਬੰਦਾ ਹੈ। ਮੈਂ ਹਾਂਜੀ ਸਰ ਉਹੀ ਆ ਮੈਂ।
ਅੱਛਾ ਅੱਛਾ।
ਐਂ ਬਹੁਤ ਖੁਸ਼ ਕਰਦੇ ਨੇ, ਬਹੁਤ ਖੁਸ਼ ਹੁੰਦੇ ਨੇ, ਚਾਹ ਵੀ ਪਿਆਉਂਦੇ ਨੇ ਮਿੱਠੇ ਖੁਸ਼ੀ ਖੁਸ਼ੀ ਵਿੱਚ ਮੈਨੂੰ ਚਾਹ ਵੀ ਪਿਆਉਂਦੇ ਨੇ ਵੀ ਸਾਨੂੰ ਮਿਲਦਾ ਗਿਲਦਾ ਰਿਹਾ ਕਰ, ਬਈ ਗੇੜਾ ਹੋਵੇ ਨਾ ਹੋਵੇ ਸਵੇਰੇ ਤੂੰ ਸਾਨੂੰ ਮਿਲ ਕੇ ਜ਼ਰੂਰ ਦੁਕਾਨ ਤੇ ਜਾਣਾ ਇੱਕ ਵਾਰੀ।
ਅੱਛਾ,
ਤੇ ਇਸ ਕਰਕੇ ਬਹੁਤ ਵੀਰੇ ਧੰਨਵਾਦ ਇਹਨਾਂ ਦਾ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ?
ਸੁਨੇਹਾ ਮੈਂ ਇਹ ਦੇਣਾ ਚਾਹੁੰਦਾ ਬਾਈ ਜੀ, ਮੈਂ ਇਕੱਲਾ ਘਰੋਂ ਬਾਹਰੋਂ ਰੋਟੀ ਆਪਣੀ ਪਕਾਉਣਾ ਖਾਨਾ ਗਾ ਜਾ ਕੇ, ਹਨੇਰਾ ਚਾਹੇ ਸਵੇਰਾ ਚਾਹੇ ਮੀਂਹ ਚਾਹੇ ਕਣੀਆਂ ਚਾਹੇ ਕੁਛ ਵੀ ਹੈ, ਭਾਈ ਮੈਨੂੰ ਮਾੜੀ ਜਿਹੀ ਮਦਦ ਕਰੋ ਵੀਰ ਬਣ ਕੇ ਮੇਰੀ, ਤੇ ਜਿੰਨੇ ਕੁ ਜੋਗਾ ਮੈਂ ਹੈਗਾ, ਮੈਂ ਪਿਆਰ ਬਹੁਤ ਦੁਨੀਆ ਨੂੰ ਪਿਆਰ ਕਰੇ, ਕੈਨੇਡਾ ਅਮਰੀਕਾ ਤੱਕ ਮੈਨੂੰ ਪਿਆਰ ਕਰਦੇ ਨੇ। ਸਪੋਲੀਆ ਸੱਪ ਤੇ ਮੈਨੂੰ ਸਾਰੇ ਜਾਣਦੇ ਨੇ ਵੀਰੇ।
ਕਿਉਂਕਿ ਛੋਟੀ ਜਿਹੀ ਜ਼ਿੰਦਗੀ ਹੈ।
ਛੋਟੀ ਜਿਹੀ ਜ਼ਿੰਦਗੀ ਆ, ਵੀ ਇਹਨੂੰ ਤੁਸੀਂ ਪਿਆਰ ਨਾਲ ਨਿਭਾਓ।
ਜੀ।
ਹਾਂ, ਕਿਸੇ ਨਾਲ ਲੜੋ ਝਗੜੋ ਨਾ, ਪਿਆਰ ਕਰੋ, ਵੱਧ ਤੋਂ ਵੱਧ ਪਿਆਰ ਕਰੋ।
ਤੁਹਾਡਾ ਆਹੀ ਕੰਮ ਹੈ ਜਾਂ ਹੋਰ ਵੀ ਕੋਈ ਕੰਮ ਕਰ?
ਮੈਂ ਵੀਰੇ ਇਹੀ ਕੰਮ ਹੈ ਮੇਰਾ ਤਾਂ ਰੇਹੜੀ ਦਾ।
ਠੀਕ ਆ, ਇੱਕ ਵਾਰੀ ਉਹ ਐਕਸਪ੍ਰੈਸ਼ਨ ਦਿਖਾਓਗੇ ਸਪੋਲੀ ਵਾਲੇ ਕਰਕੇ?
ਹਾਂ ਜੀ, ਦਿਖਾ ਦਾਂਗੇ ਸਰ ਜ਼ਰੂਰ।
ਹਾਂਜੀ, ਠੀਕ ਹੈ ਜੀ।
ਮੇਰੇ ਸੱਪ ਵਾਲੀ ਮੂਵੀ ਵੀਡੀਓ ਤੋਂ ਮੈਨੂੰ ਬਹੁਤ ਲੋਕ ਪਿਆਰ ਕਰ ਰਹੇ ਨੇ। ਬਸ ਲੋਕਾਂ ਦਾ ਸਮਾਨ ਢੋਂਦੇ ਜੀ, ਕਿਸੇ ਫਰਿੱਜ, ਕਿਸੇ ਦਾ ਕੂਲਰ ਜੀ, ਕਿਸੇ ਦੇ ਟਾਇਰ ਢੋਂਦੇ ਢੋਂਦੇ। ਮੈਂ ਸੋਚਿਆ ਜੀ ਮੈਂ ਘਰੋਂ ਬਾਹਰੋਂ ਇਕੱਲਾ ਹੀ ਆ। ਖਾਸ ਨਾਮ ਨਾਲ ਵੀਰੇ ਇਹੀ ਨਾਲ ਜਾਣਿਆ ਜਾਂਦਾ, ਬਿੱਲੂ ਸਪੋਲੀਆ ਕਹਿੰਦੇ ਨੇ ਸਾਰੇ। ਜਦੋਂ ਮੈਂ ਫਰਿੱਜ ਜਾਂ ਕੂਲਰ ਜਾਂ ਟਾਇਰ ਚੱਕਣ ਆਉਣਾ, ਭਾਈ ਮੈਨੂੰ ਮਾੜੀ ਜਿਹੀ ਮਦਦ ਕਰੋ ਵੀਰ ਬਣ ਕੇ ਮੇਰੀ, ਤੇ ਜਿੰਨੇ ਕੁ ਜੋਗਾ ਮੈਂ ਹੈਗਾ, ਮੈਂ ਪਿਆਰ ਬਹੁਤ ਦੁਨੀਆ ਨੂੰ ਪਿਆਰ ਕਰੇ, ਕੈਨੇਡਾ ਅਮਰੀਕਾ ਤੱਕ ਮੈਨੂੰ ਪਿਆਰ ਕਰਦੇ ਨੇ। ਸਪੋਲੀਆ ਸੱਪ ਤੇ ਮੈਨੂੰ ਸਾਰੇ ਜਾਣਦੇ ਨੇ ਵੀਰੇ।
ਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਬਿੱਲੂ ਜੀ।
ਬਿੱਲੂ ਜੀ, ਅਸੀਂ ਦੇਖਦੇ ਹਾਂ ਤੁਸੀਂ ਸੱਪ ਦੀ ਐਕਟਿੰਗ ਕਰਦੇ ਹੋ, ਇਹ ਕਿਵੇਂ ਸ਼ੌਂਕ ਪਿਆ?
ਹਾਂਜੀ, ਬਸ ਲੋਕਾਂ ਦਾ ਸਮਾਨ ਢੋਂਦੇ ਜੀ, ਕਿਸੇ ਫਰਿੱਜ, ਕਿਸੇ ਦਾ ਕੂਲਰ ਜੀ, ਕਿਸੇ ਦੇ ਟਾਇਰ ਢੋਂਦੇ ਢੋਂਦੇ ਮੈਂ ਸੋਚਿਆ ਜੀ ਮੈਂ ਘਰੋਂ ਬਾਹਰੋਂ ਇਕੱਲਾ ਹੀ ਆ ਵੀਰੇ, ਵੀ ਕੋਈ ਮਾੜਾ ਮੋਟਾ ਮੇਰੇ ਵੀਰ ਧੰਨਵਾਦ ਇਹਨਾਂ ਦਾ ਜਿਹੜੇ ਮੈਨੂੰ ਇੰਨਾ ਵਿਊ ਦੇ ਰਹੇ ਨੇ, ਉਹਨਾਂ ਦਾ ਮੈਂ ਸ਼ੁਕਰਗੁਜ਼ਾਰ ਹਾਂ। ਵੀ ਮੇਰੇ ਸੱਪ ਵਾਲੀ ਮੂਵੀ ਵੀਡੀਓ ਤੋਂ ਮੈਨੂੰ ਬਹੁਤ ਲੋਕ ਪਿਆਰ ਕਰ ਰਹੇ ਨੇ, ਤਿੰਨ ਲੱਖ ਵਾਂਗੂ ਮੈਨੂੰ ਪਿਆਰ ਮਿਲਿਆ ਇਹ ਵੀਡੀਓ ਤੋਂ। ਤੇ ਮੈਂ ਇਹੀ ਚਾਹੁੰਦਾ ਵੀ ਮੈਨੂੰ ਪਿਆਰ ਵੱਧ ਤੋਂ ਵੱਧ ਮਿਲੇ, ਛੋਟੀ ਜ਼ਿੰਦਗੀ ਲੋਕਾਂ ਦੀ, ਵੀ ਇਹਨੂੰ ਵਧੀਆ ਤਰੀਕੇ ਨਾਲ ਨਿਭਾਓ।
ਉਹ ਵੀਡੀਓ ਤੋਂ ਬਾਅਦ ਤੁਹਾਨੂੰ ਕਿਸੇ ਖਾਸ ਨਾਮ ਨਾਲ ਵੀ ਜਾਣਿਆ ਜਾਂਦਾ ਹੈ?
ਖਾਸ ਨਾਮ ਨਾਲ ਵੀਰੇ ਇਹੀ ਨਾਲ ਜਾਣਿਆ ਜਾਂਦਾ, ਬਿੱਲੂ ਸਪੋਲੀ ਕਹਿੰਦੇ ਨੇ ਸਾਰੇ। ਜਦੋਂ ਮੈਂ ਫਰਿੱਜ ਜਾਂ ਕੂਲਰ ਜਾਂ ਟਾਇਰ ਚੱਕਣ ਆਉਣਾ, ਬਾਬੂ ਖੁਸ਼ ਹੋ ਜਾਂਦੇ ਨੇ ਵੀ ਆਹ ਆਹ ਬਿੱਲੂ ਸਾਡਾ ਗੇੜਾ ਲਾਉਣ ਆ ਰਿਹਾ, ਦੇਖਾਂਗੇ ਵੀ ਕਿਹੋ ਜਿਹਾ।
ਉਹਨਾਂ ਨੂੰ ਚਾਅ ਚੜ ਜਾਂਦਾ ਵੀ ਬਿੱਲੂ ਸਪੋਲੀ ਆ ਗਿਆ।
ਚੋ ਚੜ ਜਾਂਦਾ ਜੀ, ਮੈਂ ਤਾਂ ਖੋਦਾ ਮਾਰ ਲੱਗ ਜਾਂਦਾ, ਬੱਖੀ ਚ ਉਂਗਲਾਂ ਮਾਰ ਲੱਗ ਜਾਂਦੇ ਵੀ ਆਹ ਆਹ ਬਿੱਲੂ ਤੂੰ Instagram ਵਾਲਾ ਪੂਰਾ ਵਾਇਰਲ ਬੰਦਾ ਹੈ। ਮੈਂ ਹਾਂਜੀ ਸਰ ਉਹੀ ਆ ਮੈਂ।
ਅੱਛਾ ਅੱਛਾ
ਐਂ ਬਹੁਤ ਖੁਸ਼ ਕਰਦੇ ਨੇ, ਬਹੁਤ ਖੁਸ਼ ਹੁੰਦੇ ਨੇ, ਚਾਹ ਵੀ ਪਿਆਉਂਦੇ ਨੇ ਮਿੱਠੇ, ਖੁਸ਼ੀ ਖੁਸ਼ੀ ਵਿੱਚ ਮੈਨੂੰ ਚਾਹ ਵੀ ਪਿਆਉਂਦੇ ਨੇ ਵੀ ਸਾਨੂੰ ਮਿਲਦਾ ਗਿਲਦਾ ਹੀ ਰਿਹਾ ਕਰ, ਬਈ ਗੇੜਾ ਹੋਵੇ ਨਾ ਹੋਵੇ ਸਵੇਰੇ ਤੂੰ ਸਾਨੂੰ ਮਿਲ ਕੇ ਜ਼ਰੂਰ ਦੁਕਾਨ ਤੇ ਜਾਣਾ ਇੱਕ ਵਾਰੀ।
ਅੱਛਾ।
ਤੇ ਇਸ ਕਰਕੇ ਬਹੁਤ ਵੀਰੇ ਧੰਨਵਾਦ ਇਹਨਾਂ ਦਾ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ?
ਸੁਨੇਹਾ ਮੈਂ ਇਹ ਦੇਣਾ ਚਾਹੁੰਦਾ ਬਾਈ ਜੀ, ਮੈਂ ਇਕੱਲਾ ਘਰੋਂ ਬਾਹਰੋਂ ਰੋਟੀ ਆਪਣੀ ਪਕਾਉਣਾ ਖਾਨਾ ਗਾ ਜਾ ਕੇ, ਹਨੇਰਾ ਚਾਹੇ ਸਵੇਰਾ ਚਾਹੇ ਮੀਂਹ ਚਾਹੇ ਕਣੀਆਂ ਚਾਹੇ ਕੁਛ ਵੀ ਹੈ, ਭਾਈ ਮੈਨੂੰ ਮਾੜੀ ਜਿਹੀ ਮਦਦ ਕਰੋ ਵੀਰ ਬਣ ਕੇ ਮੇਰੀ। ਤੇ ਜਿੰਨੇ ਕੁ ਜੋਗਾ ਮੈਂ ਹੈਗਾ, ਮੈਂ ਪਿਆਰ ਬਹੁਤ ਦੁਨੀਆ ਨੂੰ ਪਿਆਰ ਕਰੇ, ਕੈਨੇਡਾ ਅਮਰੀਕਾ ਤੱਕ ਮੈਨੂੰ ਪਿਆਰ ਕਰਦੇ ਨੇ, ਸਪੋਲੀਆ ਸੱਪ ਤੇ ਮੈਨੂੰ ਸਾਰੇ ਜਾਣਦੇ ਨੇ ਵੀਰੇ।
ਕਿਉਂਕਿ ਛੋਟੀ ਜਿਹੀ ਜ਼ਿੰਦਗੀ ਹੈ
ਛੋਟੀ ਜਿਹੀ ਜ਼ਿੰਦਗੀ ਆ ਵੀ ਇਹਨੂੰ ਤੁਸੀਂ ਪਿਆਰ ਨਾਲ ਨਿਭਾਓ।
ਜੀ।
ਹਾਂ, ਕਿਸੇ ਨਾਲ ਲੜੋ ਝਗੜੋ ਨਾ, ਪਿਆਰ ਕਰੋ, ਵੱਧ ਤੋਂ ਵੱਧ ਪਿਆਰ ਕਰੋ।
ਤੁਹਾਡਾ ਆਹੀ ਕੰਮ ਹੈ ਜਾਂ ਹੋਰ ਵੀ ਕੋਈ ਕੰਮ ਕਰ?
ਮੈਂ ਵੀਰੇ ਇਹੀ ਕੰਮ ਹੈ ਮੇਰਾ ਤਾਂ ਰੇਹੜੀ ਦਾ।
ਠੀਕ ਆ, ਇੱਕ ਵਾਰੀ ਉਹ ਐਕਸਪ੍ਰੈਸ਼ਨ ਦਿਖਾਓਗੇ ਸਪੋਲੀ ਵਾਲੇ ਕਰਕੇ?
ਹਾਂ ਜੀ, ਦਿਖਾ ਦਾਂਗੇ ਸਰ ਜ਼ਰੂਰ।
ਹਾਂਜੀ, ਠੀਕ ਹੈ ਜੀ।